ਰੱਬੀ ਗਿਆਨ ਹੋਇਆ ਹੈ। ਇਹ ਜਿਹੜੀ ਰਚਨਾ ਅਕਾਲ ਪੁਰਖ ਵਾਹਿਗੁਰੂ ਨੇ ਰਚੀ ਹੈ, ਇੱਕ ਤਮਾਸ਼ੇ ਦੀ ਤਰ੍ਹਾਂ ਹੈ। ਪਰ ਹਾਂ, ਇਹ ਤਮਾਸ਼ਾ ਬਹੁਤ ਵੱਡਾ ਹੈ, ਵੱਡ ਮੇਲ ਤਮਾਸ਼ਾ, ਇਹ ਕੋਈ ਛੋਟਾ ਤਮਾਸ਼ਾ ਨਹੀਂ ਹੈ। ਇਹ ਖੇਡ ਬੜੀ ਹੀ ਵਿਚਿੱਤਰ ਹੈ, ਬੜੀ ਅਲੌਕਿਕ ਖੇਡ ਹੈ। ਇਸ ਖੇਡ ਦੇ ਅੰਦਰ ਤੂੰ ਮੇਲ ਵੀ ਬਹੁਤ ਸੋਹਣਾ ਕੀਤਾ ਹੈ, ਵੱਡ ਮੇਲ ਤਮਾਸ਼ਾ। ਹੁਣ ਇਹਨਾਂ ਨੂੰ ਜੇ ਆਪਾਂ ਸਮਝੀਏ ਨਾ, ਬਹੁਤ ਪਿਆਰੀਆਂ ਸਿੱਖਿਆਵਾਂ ਇਹਦੇ ਚੋਂ ਮਿਲਦੀਆਂ ਨੇ। ਵੱਡ ਮੇਲ, ਵੱਡਾ ਮੇਲ, ਮੇਲ ਦਾ ਅਰਥ ਮੇਲਾ ਵੀ ਹੁੰਦਾ ਹੈ। ਇੱਕ ਤਾਂ ਹੋ ਗਿਆ ਬਹੁਤ ਵੱਡਾ ਮੇਲਾ ਸੰਸਾਰ ਦਾ ਰਚਿਆ ਹੋਇਆ ਹੈ। ਭਗਤ ਕਬੀਰ ਜੀ ਨੇ ਵੀ ਬਾਣੀ 'ਚ ਕਿਹਾ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ। ਕਹਿੰਦੇ ਦੁਨੀਆ ਹੈ ਤੇ ਇੱਕ ਮੇਲਾ ਹੀ ਹੈ, ਪਰ ਸਾਡੇ ਹੱਥ ਵਿੱਚ ਇਹਦੇ ਵਿੱਚੋਂ ਆਉਣ ਵਾਲਾ ਕੁਝ ਵੀ ਨਹੀਂ ਹੈ। ਜੇ ਕੋਈ ਬੰਦਾ ਇਹ ਸੋਚੇ ਇਸ ਸੰਸਾਰ ਦੇ ਵਿੱਚੋਂ ਮੈਂ ਬਹੁਤ ਕੁਝ ਇਕੱਠਾ ਕਰਕੇ ਲੈ ਜਾਵਾਂਗਾ, ਮੇਰਾ ਸਾਥ ਦੇਗਾ, ਕਹਿੰਦੇ ਨਹੀਂ, ਇਹ ਭੁਲੇਖਾ ਹੈ। ਇਹ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ। ਦਸਤ ਕਹਿੰਦੇ ਨੇ ਹੱਥ ਨੂੰ, ਹੱਥ ਦੇ ਵਿੱਚ ਆਉਣ ਵਾਲਾ, ਸਾਡੀ ਪਕੜ ਵਿੱਚ ਰਹਿਣ ਵਾਲਾ ਇੱਥੇ ਕੁਝ ਵੀ ਨਹੀਂ। ਹਾਂ, ਇੱਥੋਂ ਲੈਣਾ, ਇੱਥੇ ਹੀ ਛੱਡ ਜਾਣਾ ਹੈ, ਬਸ ਇੰਨੇ ਹੀ ਇਹਦਾ ਸੰਬੰਧ ਹੈ ਸਾਡੇ ਨਾਲ। ਪਰ ਮੇਲਾ ਬਹੁਤ ਵੱਡਾ ਹੈ ਤੇ ਇਹਦੇ ਵਿੱਚ ਮੇਲ ਕੀ ਕੀਤਾ, ਵੱਡ ਮੇਲ। ਕਹਿੰਦੇ ਜਦ ਸੱਚੇ ਪਾਤਸ਼ਾਹ ਤੂੰ ਇਹ ਰਚਨਾ ਰਚੀ, ਇਹਦੇ ਚ ਮੇਲ ਇਹ ਕੀਤਾ, ਅੱਗ ਤੇ ਪਾਣੀ ਤੂੰ ਇੱਕ ਇੱਕ ਥਾਂ ਇਕੱਤਰ ਕਰ ਦਿੱਤੇ। ਵੈਸੇ ਅੱਗ ਤੇ ਪਾਣੀ ਦਾ ਸੰਸਾਰ ਵਿੱਚ ਤੇ ਕੋਈ ਸੰਬੰਧ ਹੀ ਨਹੀਂ ਹੈ। ਅੱਗ ਤੇ ਪਾਣੀ ਕਦੇ ਵੀ ਇਕੱਠੇ ਨਹੀਂ ਰਹਿ ਸਕਦੇ, ਜ਼ਹਿਰ ਤੇ ਅੰਮ੍ਰਿਤ ਇਕੱਠੇ ਨਹੀਂ ਰਹਿ ਸਕਦੇ, ਦਿਨ ਤੇ ਰਾਤ ਇਕੱਠੇ ਨਹੀਂ ਰਹਿ ਸਕਦੇ। ਪਰ ਕਹਿੰਦੇ ਇਹੀ ਤੇ ਤੇਰੀ ਕਲਾ ਹੈ, ਵੱਡ ਮੇਲ ਕਿਵੇਂ ਕਹੀਏ। ਸਾਡਾ ਜਿਹੜਾ ਸਰੀਰ ਹੈ ਪੰਜ ਤੱਤਾਂ ਤੋਂ ਬਣਿਆ ਹੈ, ਤੇ ਜਿਹੜੀ ਇਹ ਕੁਦਰਤ ਹੈ ਇਹ ਵੀ ਪੰਜ ਤੱਤਾਂ ਤੋਂ ਹੈ। ਹੁਣ ਪੰਜ ਦੇ ਪੰਜੇ ਹੀ ਤੱਤ ਆਪਸ ਵਿੱਚ ਵਿਰੋਧੀ ਤੱਤ ਨੇ, ਪਰ ਕਹਿੰਦੇ ਇਹਨਾਂ ਤੱਤਾਂ ਦੇ ਮੇਲ ਤੋਂ ਤੂੰ ਇਹ ਸਾਰੀ ਰਚਨਾ ਰਚ ਦਿੱਤੀ ਹੈ ਤੇ ਇਸ ਸੰਸਾਰ ਨੂੰ ਇੱਕ ਤਮਾਸ਼ਾ ਬਣਾ ਕੇ ਰੱਖਿਆ ਹੈ। ਤਮਾਸ਼ਾ ਰਚਣ ਵਾਲਾ ਤਮਾਸ਼ਾ ਰਚਦਾ, ਤਮਾਸ਼ੇ ਨੂੰ ਵੇਖਦਾ, ਤਮਾਸ਼ਾ ਵੇਖ ਕੇ ਉਹ ਤੇ ਪ੍ਰਸੰਨ ਹੈ। ਉਹਨੂੰ ਪਤਾ ਹੈ ਕਿ ਕਦੋਂ ਕਿਸੇ ਨੇ ਜੰਮਣਾ ਹੈ, ਕਦੋਂ ਮਰਨਾ ਹੈ, ਕਦੋਂ ਕਿਤੇ ਲੜਾਈ ਹੋਣੀ ਹੈ, ਕਿਵੇਂ ਇਹਨਾਂ ਦੇ ਫੈਸਲੇ ਹੋਣੇ ਨੇ, ਕਿਹਦਾ ਨੁਕਸਾਨ ਹੋਣਾ ਹੈ, ਕਿਹਦਾ ਵਾਧਾ ਘਾਟਾ ਹੋਣਾ ਹੈ। ਇਹ ਰਚਨਹਾਰੇ ਨੂੰ ਤੇ ਪਤਾ ਹੁੰਦਾ ਹੈ। ਪਰ ਜੋ ਮੇਲੇ ਦੇ ਵਿੱਚ ਇਹ ਜੀਵ ਘੁੰਮ ਰਹੇ ਨੇ, ਖੇਡ ਦੇ ਵਿੱਚ ਖਿਡਾਰੀ ਖੇਡ ਰਹੇ, ਇਹਨਾਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਕਈ ਵਾਰੀ ਤੁਸੀਂ ਵੇਖਦੇ ਹੋ, ਜਦੋਂ ਖੇਡਾਂ ਵੇਖਦੇ ਆ ਨਾ ਸੰਸਾਰ ਦੀਆਂ, ਆਖਰੀ ਮੌਕੇ ਤੇ ਆ ਕੇ ਜਿੱਤਣ ਵਾਲੀ ਟੀਮ ਹਾਰ ਜਾਂਦੀ ਹੈ, ਜਿਹਦੀ ਉਮੀਦ ਹੁੰਦੀ ਹੈ ਵੀ ਲਓ ਜੀ ਇਹ ਤੇ ਜਿੱਤ ਗਏ, ਤੇ ਜਿਹਨੂੰ ਦੁਨੀਆ ਕਹਿੰਦੀ ਹੈ ਤੇ ਹਾਰ ਗਏ, ਖਤਮ ਹੈ ਕਹਾਣੀ, ਉਹ ਜਿੱਤ ਜਾਂਦੇ ਨੇ। ਕੀ ਹੈ? ਕਹਿੰਦੇ ਤੇਰੀ ਰਚਨਾ ਹੈ।
ਗੁਰੂ ਸਾਹਿਬ ਜੀ ਨੇ ਬਾਣੀ ਚ ਅੰਦਰ ਇੱਕ ਥਾਂ ਤੇ ਆਖਿਆ, ਕਹਿੰਦੇ ਇਸ ਰਚਨਾ ਦੇ ਵਿੱਚ ਤੂੰ ਕਿੰਨੇ ਕੌਤਕ ਰਚਨੇ। ਇੱਕ ਬਚਨ ਆਪਾਂ ਪੜ੍ਹਦੇ ਹਾਂ, ਜਲ ਤੇ ਥਲ ਕਰ ਥਲ ਤੇ ਕੂਆਂ ਕੂਪ ਤੇ ਮੇਰ ਕਰਾਵੈ। ਕਈ ਥਾਂ ਤੇ ਸੱਚੇ ਪਾਤਸ਼ਾਹ ਤੂੰ ਐਸੀ ਜਲ ਥਲ ਕਰ ਦਿੰਦਾ ਜਿੱਥੇ ਸੋਕੇ ਪਏ ਹੁੰਦੇ ਨੇ ਉੱਥੇ ਜਲ ਥਲ ਭਰਪੂਰ ਹੋ ਜਾਂਦਾ ਹੈ, ਹੜ੍ਹ ਆ ਜਾਂਦੇ ਨੇ, ਘਰਾਂ ਦੇ ਘਰ ਉੱਜੜ ਜਾਂਦੇ ਨੇ, ਖੇਤੀਆਂ ਮਾਰੀਆਂ ਜਾਂਦੀਆਂ, ਫਸਲਾਂ ਮਾਰੀਆਂ ਜਾਂਦੀਆਂ, ਪਾਣੀ ਨੂੰ ਤਰਸਣ ਵਾਲੇ ਲੋਕ ਪਾਣੀ ਨਾਲ ਮਰਨੇ ਸ਼ੁਰੂ ਹੋ ਜਾਂਦੇ ਨੇ। ਜਲ ਤੇ ਥਲ ਕਰ ਦਿੱਤਾ। ਥਲ ਕਰ ਕੂਆਂ ਕੂਪ ਤੇ ਮੇਰ ਕਰਾਵੈ, ਜਿੱਥੇ ਬਿਲਕੁਲ ਸੋਕਾ ਡੂੰਘੀਆਂ ਖਾਈਆਂ ਹੁੰਦੀਆਂ ਉੱਥੇ ਵੱਡੇ ਵੱਡੇ ਪਹਾੜ ਉਸਾਰ ਦਿੰਦਾ। ਧਰਤੀ ਤੇ ਆਕਾਸ਼ ਚੜਾਵੇ, ਇਹਦਾ ਅਰਥ ਹੈ ਜਿਹੜੇ ਬਹੁਤ ਨੀਵੇਂ ਹੁੰਦੇ ਨੇ, ਧਰਤੀ ਤੇ ਰਹਿੰਦੇ ਨੇ, ਬੜੇ ਨੀਚੇ ਨੇ, ਉਹਨਾਂ ਨੂੰ ਆਕਾਸ਼ ਅਸਮਾਨ ਦੀਆਂ ਬੁਲੰਦੀਆਂ ਤੱਕ ਲੈ ਜਾਂਦਾ ਹੈ। ਤੇ ਕਈ ਵਾਰੀ ਜਿਹੜੇ ਬਹੁਤ ਉੱਚੇ ਹੁੰਦੇ ਨੇ, ਬਹੁਤ ਨਾਮੀ ਹੁੰਦੇ ਨੇ, ਚੜ੍ਹੇ ਆਕਾਸ਼ ਗਿਰਾਵੈ, ਉਹਨਾਂ ਨੂੰ ਥੱਲੇ ਜ਼ਮੀਨ ਤੇ ਲਿਆ ਕੇ ਸੁੱਟ ਦਿੰਦਾ ਹੈ। ਕਈ ਵਾਰੀ ਤੁਸੀਂ ਵੇਖਿਆ ਹੋਣਾ, ਬਹੁਤ ਨਾਮ ਵਾਲਾ ਬੰਦਾ, ਇੱਜ਼ਤ ਵਾਲਾ ਬੰਦਾ, ਐਸੀ ਉਹਨੂੰ ਮਾਰ ਪੈਂਦੀ ਹੈ, ਨਿੱਕੀ ਜਿਹੀ ਘਟਨਾ ਨਾਲੋਂ ਬਹੁਤ ਜ਼ਿਆਦਾ ਬਦਨਾਮ ਹੋ ਜਾਂਦਾ ਹੈ। ਦੁਨੀਆ ਕਹਿੰਦੀ ਹੈ ਵੀ ਇਹਦੇ ਅਸਮਾਨ 'ਚ ਝੰਡੇ ਝੁੱਲਦੇ ਸਨ, ਬੁਲੰਦੀਆਂ ਨੂੰ ਛੂਹ ਰਿਹਾ ਸੀ, ਅੱਜ ਜ਼ਮੀਨ ਤੇ ਆ ਗਿਆ। ਤੇ ਜਿਹਨੂੰ ਸੰਸਾਰ ਵਿੱਚ ਕੋਈ ਪੁੱਛਦਾ ਨਹੀਂ, ਕੋਈ ਬਾਤ ਨਹੀਂ ਪੁੱਛਦਾ, ਉਹ ਬੰਦਾ ਇੱਕ ਖਿੰਡ ਦੇ ਵਿੱਚ, ਦਿਨਾਂ ਦੇ ਵਿੱਚ ਰਾਜਾ ਬਣ ਜਾਂਦਾ, ਸੰਸਾਰ 'ਚ ਉਹਦੀ ਜੈ ਜੈਕਾਰ ਹੋਣ ਲੱਗ ਜਾਂਦੀ ਹੈ। ਤੇ ਕੀ ਹੈ, ਕਹਿੰਦੇ ਤੇਰੀ ਰਚਨਾ, ਇਹ ਖੇਡ ਹੈ ਤੇਰੀ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਰੋਜ਼ੀ ਰੋਟੀ ਵੀ ਬੜੀ ਮੁਸ਼ਕਲ ਨਾਲ ਚੱਲਦੀ ਹੈ, ਰੋਜ਼ਾਨਾ ਜ਼ਿੰਦਗੀ ਦੇ ਖਰਚੇ ਵੀ ਬੜੀ ਮੁਸ਼ਕਲ ਨਾਲ ਚੱਲਦੇ ਨੇ। ਘਬਰਾਓ ਨਾ, ਇੱਥੇ ਕਈ ਵਾਰੀ ਭਿਖਾਰੀ, ਭਿਖਾਰੀ ਦਾ ਅਰਥ ਕਹਿ ਸਕਦੇ ਹੋ ਅਤ ਗਰੀਬ, ਜਾਂ ਜਿਹਨੂੰ ਦਰ ਦਰ ਤੇ ਮੰਗਣਾ ਪੈਂਦਾ ਹੈ। ਪਤਾ ਨਹੀਂ ਸੱਚਾ ਪਾਤਸ਼ਾਹ ਮਾਲਕ ਕਦੋਂ ਜ਼ਿੰਦਗੀ ਬਦਲਦੇ, ਜੀਵਨ ਬਦਲਦੇ, ਕਿਹੜਾ ਸਾਡਾ ਕਰਮ, ਕੋਈ ਕੀਤੀ ਸੇਵਾ ਫਲੀਭੂਤ ਹੋ ਜਾਏ, ਬੰਦਾ ਰਾਜਾ ਬਣ ਜਾਂਦਾ ਹੈ। ਭਿਖਾਰੀਆਂ ਤੋਂ ਰਾਜੇ ਬਣਦੇ ਬਹੁਤ ਵੇਖਿਆ ਹੈ। ਤੇ ਕਈ ਵਾਰੀ ਜਿਹੜੇ ਰਾਜੇ ਬਣ ਕੇ ਗੁਮਾਨੀ ਅਭਿਮਾਨੀ ਹੋ ਜਾਂਦੇ ਨੇ, ਰਾਜਾ ਤੇ ਭਿਖਾਰੀ ਰਾਜਿਆਂ ਨੂੰ ਭਿਖਾਰੀ ਵੀ ਬਣਾ ਦਿੰਦਾ ਹੈ। ਇਹਦੀ ਰਚਨਾ ਹੈ ਬਈ। ਇਹਦਾ ਅਰਥ ਹੈ ਵੀ ਇੱਥੇ ਨਾ ਕੋਈ ਭਿਖਾਰੀ ਸਦਾ ਲਈ ਹੈ, ਨਾ ਕੋਈ ਰਾਜਾ ਸਦਾ ਲਈ ਹੈ। ਕਦੋਂ ਭਿਖਾਰੀ ਰਾਜਾ, ਰਾਜਾ ਭਿਖਾਰੀ ਬਣ ਜਾਏ, ਕੋਈ ਨਹੀਂ ਜਾਣਦਾ। ਦੋਨਾਂ ਨੂੰ ਇਸ ਗੱਲ ਤੇ ਚਿੰਤਤ ਨਹੀਂ ਰਹਿਣਾ ਚਾਹੀਦਾ ਹੈ। ਜੇ ਅੱਜ ਅਸੀਂ ਇਸ ਤਰ੍ਹਾਂ ਮਿਹਨਤ ਕਰਦੇ ਹਾਂ, ਗਰੀਬ ਹਾਂ, ਕੁਝ ਨਹੀਂ ਪਤਾ ਮਾਲਕ ਕਦੋਂ ਦਿਨ ਫੇਰਦਾ, ਕਦੋਂ ਰਹਿਮਤ ਵਰਤ ਜਾਏ। ਜਿਹੜੀ ਤੁਸੀਂ ਅੱਜ ਮਿਹਨਤ ਕਰਨੀ ਹੈ, ਇਹ ਆਉਣ ਵਾਲੇ ਸਮੇਂ 'ਚ ਇੱਕ ਦਿਨ ਫਲੀਭੂਤ ਜ਼ਰੂਰ ਹੁੰਦੀ ਹੈ। ਇਸ ਕਰਕੇ ਆਪਾਂ ਮਿਹਨਤ ਤੋਂ ਨਹੀਂ ਭੱਜਣਾ, ਐਫਰਟ ਤੋਂ ਨਹੀਂ ਭੱਜਣਾ, ਯਤਨ ਕਰਦੇ ਰਹਿਣਾ ਹੈ, ਅਰਦਾਸ ਵੀ ਕਰਦੇ ਰਹਿਣਾ, ਚੰਗੇ ਕਰਮ ਕਰਦੇ ਰਹਿਣਾ ਹੈ। ਗੁਰੂ ਨੇ ਕਦੋਂ ਕਿਰਪਾ ਕਰਕੇ ਫਲੀਭੂਤ ਕਰ ਦੇਣਾ ਹੈ, ਕਦੋਂ ਅਸੀਂ ਰਾਜੇ ਬਣ ਜਾਈਏ ਕੁਝ ਨਹੀਂ ਜਾਣਦੇ। ਗੁਰੂ ਦੀ ਕਿਰਪਾ ਕਦੋਂ ਵਰਤ ਜਾਏ।
ਤਾਂ ਮਹਾਰਾਜ ਕਹਿੰਦੇ ਤੇਰੀ ਰਚਨਾ ਹੈ, ਇਹ ਖੇਡ ਹੈ, ਅਸੀਂ ਖੇਡ ਦੇ ਖਿਡਾਰੀ ਹਾਂ। ਹੁਣ ਧਿਆਨ ਵਿੱਚ ਰੱਖਿਓ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਤਮਾਸ਼ਾ ਜਿਹੜਾ ਹੁੰਦਾ ਹੈ, ਤਮਾਸ਼ੇ ਦੇ ਵਿੱਚ ਬਹੁਤ ਕੁਝ ਬਣਦਾ ਹੈ, ਮਿਟਦਾ ਹੈ, ਜੰਮਦਾ ਮਰਦਾ ਹੈ, ਹੱਸਾ ਰੋਣਾ, ਊਚ ਨੀਚ, ਮਾਨ ਅਪਮਾਨ, ਬਹੁਤ ਕੁਝ ਹੋ ਜਾਂਦਾ ਹੈ। ਜੇ ਅਸੀਂ ਇਸ ਤਮਾਸ਼ੇ ਨੂੰ, ਇਸ ਖੇਡ ਨੂੰ ਚੰਗੀ ਤਰ੍ਹਾਂ ਖੇਡਾਂਗੇ, ਆਪਣਾ ਰੋਲ ਚੰਗਾ ਪਲੇ ਕਰੀਏ, ਤੇ ਜ਼ਰੂਰ ਯਕੀਨਨ ਆਪਾਂ ਇਸ ਜ਼ਿੰਦਗੀ ਦੀ ਬਾਜ਼ੀ ਨੂੰ ਜਿੱਤ ਕੇ ਜਾਂਦੇ ਹਾਂ। ਪਰ ਜੇ ਖਿਡਾਰੀ ਚੰਗੀ ਖੇਡ ਨਾ ਖੇਡੇ, ਕੁਝ ਖਿਡਾਰੀ ਹੁੰਦੇ ਨੇ ਜਿਹੜੇ ਵਿਕ ਵੀ ਜਾਂਦੇ ਨੇ ਤੇ ਕੁਝ ਖਿਡਾਰੀ ਨਸ਼ਿਆਂ ਦੀ ਗ੍ਰਿਫਤ ਵਿੱਚ ਵੀ ਆ ਜਾਂਦੇ ਨੇ, ਮੈਚ ਫਿਕਸਿੰਗ 'ਚ ਵੀ ਫੜੇ ਜਾਂਦੇ ਨੇ ਤੇ ਨਸ਼ੇ ਦੇ ਵਿੱਚ ਵੀ ਫੜੇ ਜਾਂਦੇ ਆ, ਓਵਰਡੋਜ਼ 'ਚ ਫੜੇ ਜਾਂਦੇ ਨੇ। ਹੁਣ ਧਿਆਨ ਦਿਓ, ਇਹ ਜਿਹੜੀ ਸੰਸਾਰ ਦੀ ਖੇਡ ਹੈ ਨਾ, ਇਹਦੇ ਵਿੱਚ ਜਿਹੜੀ ਸਾਡੀ ਵਿਰੋਧੀ ਟੀਮ ਹੈ ਉਹ ਕਿਹੜੀ ਹੈ? ਹੁਣ ਖਿਡਾਰੀ ਤੇ ਆਪਾਂ ਸਾਰੇ ਹੀ ਹਾਂ। ਹੁਣ ਸਾਡਾ ਮੁਕਾਬਲਾ ਕਿਹਦੇ ਨਾਲ ਹੈ? ਸਾਡਾ ਮੁਕਾਬਲਾ ਹੈ ਮਾਇਆ ਨਾਲ, ਵਿਕਾਰਾਂ ਨਾਲ, ਇਸ ਸੰਸਾਰ ਦੇ ਵਿੱਚ ਪਨਪ ਰਹੀਆਂ ਬੁਰਾਈਆਂ ਨਾਲ। ਅਸੀਂ ਇਹਨਾਂ ਨਾਲ ਲੜਨਾ ਸੀ, ਅਸੀਂ ਇਹਨਾਂ ਬੁਰਾਈਆਂ ਦਾ ਮੁਕਾਬਲਾ ਕਰਨਾ ਸੀ, ਵਿਕਾਰਾਂ ਤੇ ਜਿੱਤ ਪ੍ਰਾਪਤ ਕਰਨੀ ਸੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੋਰ ਨੇ ਵੱਡੇ। ਇਹਨਾਂ ਚੋਰਾਂ ਤੋਂ ਆਪਾਂ ਬਚਾਅ ਵੀ ਕਰਨਾ ਤੇ ਲੋਕਾਂ ਨੂੰ ਵੀ ਅਵੇਅਰ ਕਰਨਾ ਹੈ। ਮਹਾਰਾਜ ਨੇ ਬਾਣੀ 'ਚ ਪਤਾ ਕੀ ਕਿਹਾ? ਸੰਸਾਰ ਵਿੱਚ ਕਿਤੇ ਇੱਕ ਅੱਧਾ ਚੋਰ ਮਹੱਲੇ 'ਚ ਆ ਜਾਏ ਨਾ, ਮਹੱਲੇ 'ਚ, ਏਰੀਏ 'ਚ ਘੁੰਮਦਾ ਹੋਵੇ, ਸਾਰਾ ਮਹੱਲਾ, ਏਰੀਆ, ਇਲਾਕਾ ਅਵੇਅਰ ਹੋ ਜਾਂਦਾ, ਸੁਚੇਤ ਹੋ ਜਾਂਦਾ, ਡਰ ਜਾਂਦਾ, ਘਬਰਾ ਜਾਂਦਾ। ਤੇ ਮਹਾਰਾਜ ਕਹਿੰਦੇ ਬੰਦਿਆ, ਜੇ ਇੱਕ ਬੰਦੇ ਨਾਲ ਪੂਰਾ ਇਲਾਕਾ, ਮਹੱਲਾ, ਸ਼ਹਿਰ ਕੰਬਦਾ, ਡਰਦਾ, ਪਰ ਸੋਚ ਜਿੱਥੇ ਪੰਜ ਚੋਰ ਹੋਣ ਤੇ ਚੋਰ ਵੀ ਤੇਰੇ ਅੰਦਰ ਬੈਠੇ ਹੋਣ, ਤੇਰੀ ਕੀ ਹਾਲਤ ਹੋਏਗੀ? ਇੱਕ ਨਹੀਂ, ਚੋਰ ਪੰਜ ਨੇ ਤੇ ਚੋਰ ਵੀ ਵੱਡੇ ਨੇ ਤੇ ਬੈਠੇ ਵੀ ਤੇਰੇ ਅੰਦਰ ਨੇ, ਤੇਰਾ ਤੇ ਉਹਨਾਂ ਨੇ ਛੱਡਣਾ ਹੀ ਕੱਖ ਨਹੀਂ। ਪੁੱਛਿਆ, ਮਹਾਰਾਜ ਕਿਹੜੇ ਚੋਰ ਨੇ ਤੇ ਕਿੱਥੇ ਰਹਿੰਦੇ ਆ? ਹੁਣ ਗੁਰੂ ਸਾਹਿਬ ਤੋਂ ਪੁੱਛੀਏ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਤੇਰੇ ਅੰਦਰ ਹੀ ਨੇ, ਕਹਿੰਦੇ ਬਾਹਰ ਨਾ ਲੱਭੀਂ ਇਹਨਾਂ ਨੂੰ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਪੰਜਾਂ ਦੇ ਨਾਮ ਵੀ ਦੱਸ ਦਿੱਤੇ। ਕਰਦੇ ਕੀ ਨੇ? ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਇਹ ਤੇਰੇ ਅੰਦਰ ਵੜ ਕੇ ਤੇਰਾ ਅੰਮ੍ਰਿਤ ਲੁੱਟਦੇ ਨੇ, ਤੇਰੇ ਗੁਣ ਲੁੱਟਦੇ ਨੇ, ਤੇਰੀਆਂ ਚੰਗਿਆਈਆਂ ਤੇ ਅਟੈਕ ਕਰਦੇ ਨੇ, ਤੇਰੇ ਚੰਗੇ ਸੁਭਾਅ ਨੂੰ, ਤੇਰੇ ਸੀਲ ਨੂੰ, ਜਤ ਨੂੰ, ਸੱਤ ਨੂੰ ਖਤਮ ਕਰਕੇ ਰੱਖ ਦਿੰਦੇ ਆ, ਤੇਰਾ ਈਮਾਨ ਖੋਹ ਲੈਂਦੇ ਨੇ, ਤੇਰਾ ਧਰਮ ਖੋਹ ਲੈਂਦੇ ਨੇ। ਤੇ ਕਮਾਲ ਦੀ ਗੱਲ ਹੈ, ਮਨਮੁਖ ਨਹੀਂ ਬੁੱਝੈ, ਮਨਮੁਖ ਬੰਦੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਮੇਰੇ ਘਰ 'ਚ ਡਾਕਾ ਪਿਆ ਹੋਇਆ। ਤੇ ਜੇ ਘਰ ਦਾ ਮਾਲਕ ਚੋਰਾਂ ਨਾਲ ਹੀ ਸਾਂਝ ਪਾ ਲੇ ਤੇ ਉਹਨੂੰ ਕੌਣ ਸਿਆਣਾ ਆਖੇ? ਬਹੁਤੀ ਦੁਨੀਆ ਨੇ ਚੋਰਾਂ ਨੂੰ ਹੀ ਆਪਣਾ ਸਾਥੀ ਮੰਨ ਲਿਆ, ਚੋਰਾਂ ਨਾਲ ਸਾਂਝ ਪਾ ਕੇ ਬੈਠ ਗਏ। ਚੋਰਾਂ ਨਾਲ ਹੀ ਕਹਿੰਦੇ ਰੋਜ਼ ਚਾਹ ਪਾਣੀ ਸਾਂਝਾ ਹੋ ਰਿਹਾ, ਪਿਆਲੇ ਸਾਂਝੇ ਹੋ ਰਹੇ ਨੇ, ਚੋਰਾਂ ਨਾਲ ਤੇ ਇਹਨੇ ਹੱਥ ਮਿਲਾ ਲਿਆ, ਹੁਣ ਇਹਨੂੰ ਕੌਣ ਬਚਾਵੇ? ਆਪੇ ਫਾਥੜੀਏ ਤੈਨੂੰ ਕੌਣ ਛਡਾਵੇ? ਇਹਨਾਂ ਤੋਂ ਬਚਣਾ ਹੈ। ਹੁਣ ਲੜਾਈ ਤੇ ਸੀ ਸਾਡੀ ਇਹਨਾਂ ਨਾਲ।